ਜ਼ਿਲ੍ਹਾ ਜਲੰਧਰ ਦਿਹਾਤੀ ਦੇ ਥਾਣਾ ਗੁਰਾਇਆ ਦੀ ਪੁਲਿਸ ਨੇ ਚਾਰ ਲੁੱਟ-ਖੋਹ ਚੋਰੀਆਂ ਕਰਨ ਵਾਲਿਆਂ ਨੂੰ ਗ੍ਰਿਫਤਾਰ ਕਰਨ ਵਿੱਚ ਵੱਡੀ ਸਫਲਤਾ ਹਾਸਲ ਕੀਤੀ। ਇਸ ਸਬੰਧ ਵਿੱਚ ਪ੍ਰੈਸ ਨੂੰ ਜਾਣਕਾਰੀ ਦਿੰਦੇ ਹੋਏ ਸ਼੍ਰੀ ਸਰਵਨਜੀਤ ਸਿੰਘ PPS, ਉਪ ਪੁਲਿਸ ਕਪਤਾਨ ਸਬ ਡਿਵੀਜ਼ਨ ਫਿਲੌਰ ਜੀ ਨੇ ਦੱਸਿਆ ਕਿ ਇੰਸਪੈਕਟਰ ਸੁਖਦੇਵ ਸਿੰਘ, ਮੁੱਖ ਅਫਸਰ ਥਾਣਾ ਗੁਰਾਇਆ, SI ਨਿਸ਼ਾਨ ਸਿੰਘ, ASI ਅੰਗਰੇਜ਼ ਸਿੰਘ ਅਤੇ SI Jagdish ਰਾਜ ਦੀ ਸਪੈਸ਼ਲ ਇਨਵੈਸਟੀਗੇਸ਼ਨ ਟੀਮ ਵੱਲੋਂ ਬਹੁਤ ਭਾਰੀ ਮੁਸ਼ੱਕਤ ਕਰਨ ਅਤੇ ਟੈਕਨੀਕਲ ਤਰੀਕੇ ਨਾਲ ਸ਼੍ਰੀ ਰਿਸ਼ੀ ਕੁਟੀਆ ਮੰਦਿਰ ਗੁਰਾਇਆ ਵਿੱਚ ਬੀਤੀ ਮਿਤੀ 16/17/1/2024 ਦੀ ਦਰਮਿਆਨੀ ਰਾਤ ਨੂੰ ਮੰਦਰ ਦੀ ਪਿਛਲੀ ਦੀਵਾਰ ਜੋ ਰੇਲਵੇ ਲਾਈਨ ਵਾਲੇ ਪਾਸਿਓਂ ਸੰਨ੍ਹ ਲਾ ਕੇ ਚੋਰ ਗਰੋਹ ਨੇ ਮੰਦਰ ਵਿੱਚ ਦਾਖਲ ਹੋ ਕੇ ਪੰਜ ਗੋਲਕਾਂ ਨੂੰ ਤੋੜ ਕੇ ਬਾਹਰ ਰੇਲਵੇ ਲਾਈਨਾਂ ਨੇੜੇ ਲਿਆ ਕੇ ਉਸ ਵਿੱਚੋਂ ਨਗਦੀ ਚੋਰੀ ਕਰਕੇ ਲੈ ਗਏ ਸਨ। ਉਸ ਚੋਰ ਗਰੋਹ ਦੇ ਛੇ ਮੈਂਬਰਾਂ ਵਿੱਚੋਂ ਚਾਰ ਮੈਂਬਰਾਂ ਨੂੰ ਗ੍ਰਿਫਤਾਰ ਕਰਨ ਵਿੱਚ ਬਹੁਤ ਵੱਡੀ ਸਫਲਤਾ ਹਾਸਲ ਕੀਤੀ। ਮਾਨਯੋਗ ਅਦਾਲਤ ਪਾਸੋਂ ਉਕਤ 5 ਦਿਨਾਂ ਦਾ ਪੁਲਿਸ ਰਿਮਾਂਡ ਹਾਸਲ ਕੀਤਾ ਗਿਆ, ਜੋ ਇਹ ਚੋਰ ਗਰੋਹ ਨੇ ਪੁੱਛਗਿੱਛ ਦੌਰਾਨ ਦੱਸਿਆ ਕਿ ਉਹਨਾਂ ਨੇ ਬਹੁਤ ਸਾਰੇ ਧਾਰਮਿਕ ਅਸਥਾਨਾਂ ਅੰਦਰ ਦਾਖਲ ਹੋ ਕੇ ਚੋਰੀ ਦੀਆਂ 30-32 ਵਾਰਦਾਤਾਂ ਨੂੰ ਅੰਜਾਮ ਦਿੱਤਾ ਹੈ। ਗੁਰਾਇਆ ਤੋਂ ਰਾਜਕੁਮਾਰ ਨੰਗਲ ਦੀ ਖਾਸ ਰਿਪੋਰਟ। ਲਿੰਕ ਨੂੰ ਲਾਈਕ ਤੇ ਸ਼ੇਅਰ ਕਰੋ।
16-17 ਦੀ ਇੰਟਰਵੀਨਿੰਗ ਰਾਤ ਸੀਗੀ, ਉਹਦੇ ਵਿੱਚ ਰਿਸ਼ੀ ਕੁਟੀਆ ਮੰਦਿਰ ਆ ਗੁਰਾਇਆਂ ਦੇ ਵਿੱਚ, ਉਹਦੇ 'ਚ ਪੰਜ ਛੇ ਬੰਦਿਆਂ ਵੱਲੋਂ ਜਿਹੜਾ ਮੰਦਿਰ ਦੀ ਕੰਧ ਨੂੰ ਪਾੜ ਕੇ ਤੇ ਅੰਦਰੋਂ ਜਿਹੜੀਆਂ ਕਾਫੀ ਜਗ੍ਹਾ ਗੋਲਕ ਸੀਗੀਆਂ, ਤਿੰਨ ਚਾਰ ਗੋਲਕ, ਉਹ ਤੋੜ ਕੇ ਤੇ ਇਹਦੇ ਵਿੱਚ ਪੈਸੇ ਕਾਫੀ ਇਹਨਾਂ ਨੇ ਜਿਹੜੇ ਆ ਲੈ ਗਏ ਸੀਗੇ। ਸੋ ਇਹਨੂੰ SHO ਗੁਰਾਇਆ ਇੰਸਪੈਕਟਰ ਸੁਖਦੇਵ ਸਿੰਘ ਤੇ ਇਹਨਾਂ ਦੀ ਟੀਮ ਜਿਹੜਾ ਬੜਾ ਹੀ ਪ੍ਰੋਫੈਸ਼ਨਲੀ ਇਹਨੂੰ ਹੈਂਡਲ ਕਰਦੇ ਹੋਏ ਹਿਊਮਨ ਇੰਟੈਲੀਜੈਂਸ ਤੇ ਟੈਕਨੀਕਲ ਤਰੀਕੇ ਨਾਲ ਇਹਨੂੰ ਟਰੇਸ ਕੀਤਾ। ਟਰੇਸ ਕਰਕੇ ਇਹਦੇ ਵਿੱਚ ਅਸੀਂ ਜਿਹੜੇ ਆ 6 ਬੰਦੇ ਆਇਡੈਂਟੀਫਾਈ ਕੀਤੇ ਤੇ ਉਹਨਾਂ ਦੇ ਵਿੱਚੋਂ 4 ਬੰਦੇ ਜਿਹੜੇ ਆ ਉਹ ਅਰੈਸਟ ਵੀ ਕਰ ਲਏ ਗਏ ਨੇ। ਤੇ ਇਹਨਾਂ ਦੇ ਵਿੱਚ ਜਿਹੜੀ ਜਿਹੜੀ ਇਹਨਾਂ ਨੇ ਗੋਲਕ ਵੀ ਇੱਕ ਰਿਕਵਰ ਹੋਈ ਆ, ਉਹਦੇ ਵਿੱਚ ਪੈਸੇ ਜੋ ਚੋਰੀ ਕੀਤੇ ਸੀ ਉਹ ਰਿਕਵਰ ਹੋ ਗਏ ਨੇ, ਕਰੀਬ 30,000 ਰੁਪਇਆ। ਨਾਲ ਇਹਨਾਂ ਨੇ ਜਿਹੜੇ ਇਹਨਾਂ ਕੋਲ ਦਾਤਰ ਸੀਗੇ, ਇੱਕ ਜਿਹੜੀ ਇਹਨਾਂ ਨੇ ਮਰੂਤੀ ਕਾਰ ਉਹਦੇ ਵਿੱਚ ਯੂਜ਼ ਕੀਤੀ ਸੀ ਚੋਰੀ ਕਰਨ ਦੇ ਵਿੱਚ, ਉਹ ਵੀ ਰਿਕਵਰ ਹੋ ਗਈ ਆ। ਸੋ ਟੀਮ ਨੇ ਬੜੇ ਹੀ ਪ੍ਰੋਫੈਸ਼ਨਲੀ ਇਹਨੂੰ ਹੈਂਡਲ ਕਰਦੇ ਹੋਏ ਕਾਫੀ ਵੱਡੇ ਲੈਵਲ ਤੇ ਜਿਹੜੀ ਇਹ ਚੋਰੀ ਹੋਈ ਸੀਗੀ, ਸੋ ਉਹਨੂੰ ਪ੍ਰੋਫੈਸ਼ਨਲੀ ਹੈਂਡਲ ਕਰਦੇ ਜਲਦੀ ਇਹਨਾਂ ਨੂੰ ਟਰੇਸ ਕਰ ਲਿਆ। ਇਹਦੇ ਵਿੱਚ ਅਜੇ ਤੱਕ ਸਾਡੇ ਕੋਲ ਅਸੀਂ 6 ਬੰਦੇ ਜਿਹੜੇ ਟਰੇਸ ਕਰ ਲਏ ਸੀ, ਉਹਨਾਂ ਵਿੱਚੋਂ 4 ਬੰਦੇ ਅਰੈਸਟ ਹੋ ਗਏ ਨੇ, ਦੋ ਅਜੇ ਜਿਹੜੇ ਆ ਉਹ ਭੱਜੇ ਹੋਏ ਨੇ, ਉਹਨਾਂ ਨੂੰ ਜਲਦ ਅਰੈਸਟ ਕਰ ਲਾਂਗੇ। ਹੋਰ ਇਹਨਾਂ ਨੇ ਜਿਹੜੀ ਇਨੀਸ਼ੀਅਲ ਸਾਡੀ ਜਿਹੜੀ ਪੁੱਛਗਿੱਛ ਦੇ ਵਿੱਚ ਆਇਆ, ਇਹਨਾਂ ਨੇ ਕਾਫੀ ਜਿਹੜੀਆਂ ਕੋਈ ਕਰੀਬ 20 ਤੋਂ 30 ਦੇ ਕਰੀਬ ਜਿਹੜੀਆਂ ਵਾਰਦਾਤਾਂ ਦੱਸਦੇ ਨੇ, ਉਹਨਾਂ ਨੂੰ ਅਸੀਂ ਅਜੇ ਜਿੱਥੇ ਜਿੱਥੇ ਦੀਆਂ ਇਹ ਦੱਸ ਰਹੇ ਨੇ ਉਹਨੂੰ ਕਨਫਰਮ ਕਰ ਰਹੇ ਹਾਂ ਕਿ ਕਿਹੜੀਆਂ ਕਿਹੜੀਆਂ ਕੋਈ ਰਜਿਸਟਰਡ ਅਨਰਜਿਸਟਰਡ ਜਿਹੜੀਆਂ ਹੈਗੀਆਂ, ਉਹਨਾਂ ਨੂੰ ਵੱਖ ਵੱਖ ਥਾਣਿਆਂ ਨਾਲ ਸੰਪਰਕ ਕਰਕੇ ਤੇ ਉਹ ਵੈਰੀਫਾਈ ਕਰ ਲਿਆ ਜਾਏਗਾ।
ਪਹਿਲਾਂ ਇਹਨਾਂ ਰੇਕੀ ਕੀਤੀ ਪਹਿਲਾਂ ਕੋਈ ਚੋਰੀ ਦਾ ਤਰੀਕਾ ਕੀ ਹੈ?
ਹਾਂ, ਇਹਨਾਂ ਦੀ ਜੋ ਪੁੱਛਗਿੱਛ 'ਚ ਆ ਰਿਹਾ ਕਿ ਪਹਿਲਾਂ ਇੱਕ ਦੋ ਵਾਰ ਇੱਥੇ ਦੇਖਣ ਵੀ ਆਏ ਸੀ, ਉਹ ਇਹਨਾਂ ਦੇਖਿਆ ਕਿ ਮੰਦਿਰ ਕਾਫੀ ਵੱਡਾ ਹੈ ਤੇ ਜਿਵੇਂ ਗੋਲਕਸ ਦਾ ਵੀ ਇਹਨਾਂ ਦੇਖਿਆ ਕਿ ਚਾਰ ਪੰਜ ਗੋਲਕ ਪਈਆਂ ਹੋਈਆਂ, ਸੋ ਕਿ ਜ਼ਿਆਦਾ ਪੈਸੇ ਹੋ ਸਕਦੇ ਨੇ, ਸੋ ਉਹੀ ਇਹਨਾਂ ਨੇ ਟਾਰਗੇਟ ਕਰਕੇ ਤੇ ਇਹਨੂੰ ਘਟਨਾ ਨੂੰ ਜਿਹੜਾ ਅੰਜਾਮ ਦਿੱਤਾ। ਇਹ ਮੋਸਟਲੀ ਜਿਹੜੇ ਆ ਜੀ ਹੈਗੇ ਨੇ ਵੈਸੇ ਬੇਸਿਕਲੀ ਤੇ ਇਹ ਸਿਰਸਾ ਸਾਈਡ ਦੇ ਨੇ, ਬਟ ਇੱਥੇ ਜਿਹੜਾ ਹਾਲ ਦੀ ਘੜੀ ਇਹ ਮਿਹਰਬਾਨ ਥਾਣੇ ਦੇ ਵਿੱਚ ਝੁੱਗੀਆਂ 70 ਕੁਆਟਰ ਹੈਗਾ, ਮਿਹਰਬਾਨ ਥਾਣੇ 'ਚ ਪੈਂਦਾ ਏਰੀਆ, ਉੱਥੇ ਦੇ ਰਹਿਣ ਵਾਲੇ ਨੇ।
ਪੁੱਛਗਿੱਛ ਦੇ ਵਿੱਚ ਦੱਸਿਆ ਜੀ ਕਿ ਕੀ ਤਰੀਕਾ ਸੀਗਾ, ਗਏ ਕਿੱਦਾਂ ਹੈ, ਐਂਟਰ ਕਿੱਦਾਂ ਕੀਤਾ ਜੀ?
ਤਰੀਕਾ ਇਹਨਾਂ ਦਾ ਜੀ ਉਹ ਤੇ ਆਪਾਂ ਉਹਦੇ ਵਿੱਚ ਹੀ ਦੇਖ ਲਿਆ ਸੀਗਾ ਕਿ ਇਹਨਾਂ ਨੇ ਪਿੱਛੋਂ ਕੰਧ ਜਿਹੜੀ ਹੈ ਰੇਲਵੇ ਟਰੈਕ ਤੋਂ ਆ ਕੇ ਤੇ ਕੰਧ ਪਾੜ ਕੇ ਤੇ ਅੰਦਰ ਐਂਟਰ ਹੋ ਕੇ ਜਿਹੜੀਆਂ ਸੀਸੀਟੀਵੀ ਫੁਟੇਜ ਵੀ ਸਾਹਮਣੇ ਆਈਆਂ ਸੀਗੀਆਂ ਉਸ ਤੋਂ ਬਾਅਦ ਕਿ ਅੰਦਰ ਇਹਨਾਂ ਨੇ ਜਿਵੇਂ ਜਿਹੜੀਆਂ ਗੋਲਕਸ ਨੂੰ ਬ੍ਰੇਕ ਕਰਕੇ ਬਾਹਰ ਲੈ ਗਏ ਸੀਗੇ। ਸੋ ਉਹ ਬੇਸਿਕਲੀ ਉਹੀ ਇਹਨਾਂ ਦਾ ਤਰੀਕਾ ਸੀਗਾ।
ਗਏ ਕਿੱਧਰ ਦੀ ਸੀ ਫਿਰ?
ਰੇਲਵੇ ਟਰੈਕ ਤੋਂ ਹੀ ਜਿਹੜਾ ਵਾਪਸੀ ਇਹ ਚਲੇ ਗਏ ਤੇ ਉਸ ਤੋਂ ਅੱਗੇ ਇਹਨਾਂ ਦਾ ਜਿਹੜੇ ਨਾਲ ਦੇ ਸਾਥੀ ਸੀਗੇ ਉਹ ਗੱਡੀ ਦੇ ਵਿੱਚ ਬੈਠੇ ਸੀ, ਉੱਥੋਂ ਇਹ ਜਿਹੜਾ ਅੱਗੇ ਫਰਾਰ ਹੋ ਗਏ।
ਗੱਡੀ ਇਹਨਾਂ ਦੀ ਆਪਣੀ ਹੈ ਜੀ?
ਗੱਡੀ ਅਜੇ ਵੈਰੀਫਾਈ ਕਰ ਰਹੇ ਹਾਂ ਜੀ, ਉਹ ਰਿਕਵਰ ਅਸੀਂ ਕਰ ਲਈ ਹੈ, ਉਹਨੂੰ ਜਿਹੜਾ ਫਰਦਰ ਜਿਹੜਾ ਵੈਰੀਫਾਈ ਕਰ ਲਿਆ ਕਿਹਦੇ ਨਾਮ ਤੇ।
ਕ੍ਰਿਮੀਨਲ ਰਿਕਾਰਡ ਕੋਈ ਇਹਨਾਂ ਦਾ ਜੀ ਕੁਛ?
ਕ੍ਰਿਮੀਨਲ ਦਾ ਉਹਨੂੰ ਅਜੇ ਚੈੱਕ ਕਰ ਰਹੇ ਹਾਂ ਜੀ, ਇੱਕ ਦੋ ਪਰਚੇ ਇਹਨਾਂ ਦੇ ਹੈਗੇ ਵੀ ਨੇ ਤੇ ਉਹਨੂੰ ਹੋਰ ਵੀ ਡੀਪਲੀ ਚੈੱਕ ਕਰ ਰਹੇ ਹਾਂ ਕਿਉਂਕਿ ਇਹਨਾਂ ਦਾ ਜਿਹੜਾ ਐਡਰੈਸ ਸਿਰਸੇ ਤੋਂ ਵੀ ਹੈਗੇ ਨੇ ਤੇ ਇੱਥੇ ਦਾ ਜਿਹੜਾ ਐਡਰੈਸ ਹੈ ਉਹਨੂੰ ਕਨਫਰਮ ਕਰਕੇ ਕਿ ਹੋਰ ਕਿੰਨੀਆਂ ਕੁ ਇਹਨਾਂ ਤੇ ਜਿਹੜੀਆਂ FIR registered ਨੇ।
ਰਿਕਵਰੀ ਕੀ ਹੈ ਜੀ?
ਰਿਕਵਰੀ ਜਿਵੇਂ ਮੈਂ ਦੱਸਿਆ ਜੀ, ਇਹਦੇ ਵਿੱਚ 30,000 ਰੁਪਇਆ ਜਿਹੜਾ ਇਹਨਾਂ ਨੇ ਉਹ ਕੀਤਾ ਸੀਗਾ, ਕੁਝ ਪੈਸੇ ਇਹ ਜਿਵੇਂ ਖਾ ਪੀ ਗਏ ਨੇ, ਉਹਦੇ ਵਿੱਚੋਂ ਹੋਰ ਜਿਹੜਾ ਇਹਨਾਂ ਕੋਲ ਇੱਕ ਗੋਲਕ ਸੀਗੀ, ਮਰੂਤੀ ਕਾਰ ਹੋ ਗਈ, ਦਾਤਰ ਨੇ ਜਾਂ ਹੋਰ ਜਿਹੜੇ ਨੁਕੀਲੇ ਹਥਿਆਰ ਨੇ ਉਹ ਜਿਹੜੇ ਆ ਬਰਾਮਦ ਹੋਏ।
ਕਿੱਥੋਂ ਕਾਬੂ ਕੀਤਾ ਇਹਨੂੰ?
ਹਾਂਜੀ।
ਕਾਬੂ ਕਿੱਥੋਂ ਕੀਤਾ?
ਇਹਨਾਂ ਨੂੰ ਇੱਥੋਂ ਮਿਹਰਬਾਨ ਥਾਣੇ ਤੋਂ ਵੀ ਕੀਤਾ ਜੀ, ਇੱਕ ਨੂੰ ਮੋਗੇ ਤੋਂ ਵੀ ਕਰਕੇ ਆਏ ਸੀਗੇ। ਸੋ ਵੱਖ-ਵੱਖ ਜਗ੍ਹਾ ਤੇ ਜਿਵੇਂ ਇਹ ਭੱਜੇ ਹੋਏ ਸੀਗੇ, ਉੱਥੋਂ ਇਹਨਾਂ ਨੂੰ ਅਰੈਸਟ ਕੀਤਾ ਗਿਆ।
ਹੁਣ ਰਹਿ ਕਿਹੜੇ ਕਿਹੜੇ ਗਏ ਜੀ ਇਹਨਾਂ, ਕੌਣ ਹੈ ਲੀਡਰ, ਕੌਣ ਹੈ ਜੀ ਇਹਨਾਂ ਦਾ ਮੇਨ?
ਲੀਡਰ ਤੇ ਨਹੀਂ ਆਪਾਂ ਕਹਿ ਸਕਦੇ, ਇਕੱਠੇ ਹੀ ਬੇਸਿਕਲੀ ਜਿਵੇਂ ਆਪਣੀਆਂ ਲੋੜਾਂ ਹੁੰਦੀਆਂ ਪੂਰਤੀ ਕਰਨ ਲਈ ਇਕੱਠੇ ਹੋ ਕੇ ਇੱਕ ਵਿਉਂਤ ਬਣਾ ਕੇ ਇਹਨੂੰ ਤੇ ਇਦਾਂ ਦੀਆਂ ਚੋਰੀਆਂ ਜਿਹੜੀਆਂ ਉਹਨਾਂ ਨੂੰ ਅੰਜਾਮ ਦਿੰਦੇ ਨੇ।
ਕੀ ਨਸ਼ੇ ਦੇ ਆਦੀ ਉਦੀ ਲੱਗਦੇ?
ਉਹ ਚੈੱਕ ਕਰ ਰਹੇ ਹਾਂ ਜੀ, ਲੱਗਦਾ ਜੋ ਪ੍ਰੀਲਿਮਿਨਰੀ ਚ ਸਾਨੂੰ ਲੱਗਦਾ ਹੈ ਕਿ ਨਸ਼ਾ ਨੁਸ਼ਾ ਵੀ ਕਰਦੇ ਹੋਣਗੇ, ਸੋ ਇਸੇ ਲਈ ਜਿਵੇਂ ਇਹ ਚੋਰੀਆਂ ਕਰਕੇ ਆਪਣੀ ਨਸ਼ੇ ਦੀ ਪੂਰਤੀ ਲਈ ਇਹ ਕੰਮ ਕਰਦੇ ਨੇ।
ਮੈਰਿਡ ਐਂਡ ਮੈਰਿਡ ਕਿੰਨੀ ਕੇਸ ਦੇ ਆ ਜੀ ਸਾਰੇ?
ਇਹ ਵੈਰੀਫਾਈ ਕਰ ਰਹੇ ਹਾਂ ਜੀ ਬਾਕੀ ਚੀਜ਼ਾਂ ਇਹਦੇ ਵਿੱਚ।
ਸਰ, ਇਹ ਤਾਂ ਜਿੱਦਾਂ ਰਿਸ਼ੀ ਦੋ ਮੰਦਰ ਨੂੰ ਨਿਸ਼ਾਨਾ ਬਣਾਇਆ।
ਦੇਖੋ ਜੀ, ਉਹੀ ਜੀ ਬਿਲਕੁਲ, ਉਹੀ ਇਹਦੇ ਵਿੱਚ ਇਹੀ ਹੈ ਕਿ ਅਸੀਂ ਜਿਹੜੀ ਵੀ ਕੋਈ ਵੀ ਕਿਸੇ ਵੀ ਤਰ੍ਹਾਂ ਦੀ ਵਾਰਦਾਤ ਹੁੰਦੀ, ਉਹਨੂੰ ਪ੍ਰੋਫੈਸ਼ਨਲੀ ਤਰੀਕੇ ਨਾਲ ਉਹਨੂੰ ਟਰੇਸ ਕਰਨ ਦੀ ਹਰ ਕੋਸ਼ਿਸ਼ ਕਰਦੇ ਹਾਂ। ਜਿਵੇਂ ਕਿ ਤੁਸੀਂ ਆਪਾਂ ਜੇ ਇਹਦੇ ਵਿੱਚ ਦੇਖੀਏ ਤਾਂ ਆਪਾਂ ਇਹਨੂੰ ਕਾਫੀ ਵਧੀਆ ਤਰੀਕੇ ਨਾਲ ਇਹਨੂੰ ਟਰੇਸ ਕਰਕੇ ਤੇ ਬੰਦੇ ਵੀ ਅਰੈਸਟ ਕਰ ਲਏ ਤੇ ਜਿਹੜੀਆਂ ਹੋਰ ਵੀ ਵਾਰਦਾਤਾਂ ਇੱਦਾਂ ਦੀਆਂ ਹੋਣਗੀਆਂ, ਉਹਨਾਂ ਨੂੰ ਜਿਹੜਾ ਟਰੇਸ ਕਰ ਲਿਆ ਜਾਏਗਾ।